ਲੁਧਿਆਣਾ ਦੇ ਵਿੱਚ 37 ਕਿਸਾਨ ਜਥੇਬੰਦੀਆਂ ਦੀ SKM ਦੇ ਬੈਨਰ ਦੇ ਹੇਠ ਇੱਕ ਅਹਿਮ ਮੀਟਿੰਗ ਹੋਈ, ਜਿੱਥੇ ਕਿਸਾਨ ਜਥੇਬੰਦੀਆਂ ਨੇ 16 ਤਰੀਕ ਨੂੰ ਭਾਰਤ ਬੰਦ ਸਮੇਤ ਹੋਰ ਵੱਡੇ ਫੈਸਲੇ ਲਏ। ਉੱਥੇ ਹੀ ਸਮਾਜ ਸੇਵੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਈਆਂ ਕਿਸਾਨ ਜਥੇਬੰਦੀਆਂ ਨੇ ਭਾਨੇ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਅਤੇ ਕਿਹਾ ਕਿ ਭਾਨੇ ਸਿੱਧੂ ਉੱਪਰ ਇੱਕ ਤੋਂ ਬਾਅਦ ਇੱਕ ਤਿੰਨ ਪਰਚੇ ਦਰਜ ਕੀਤੇ ਗਏ ਹਨ, ਜੋ ਕਿ ਗਲਤ ਤਰੀਕੇ ਦੇ ਨਾਲ ਪਰਚੇ ਦਰਜ ਕੀਤੇ ਗਏ ਹਨ ਅਤੇ ਉਸ ਦੇ ਖਿਲਾਫ ਉਹਨਾਂ ਦੇ ਵੱਲੋਂ ਆਵਾਜ਼ ਉਠਾਈ ਜਾ ਰਹੀ ਹੈ। ਭਾਨਾ ਸਿੱਧੂ ਦੇ ਵੱਲੋਂ ਏਜੰਟਾਂ ਦੇ ਸਤਾਏ ਲੋਕਾਂ ਨੂੰ ਪੈਸੇ ਦਿਵਾਉਣ ਦਾ ਇਨਸਾਫ ਕੀਤਾ ਜਾਂਦਾ ਸੀ ਅਤੇ ਇਸੇ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਉਸ ਦੇ ਹੱਕ ਦੇ ਵਿੱਚ ਉਤਰਦਿਆਂ ਉਸ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ।
ਮਾਨਯੋਗ ਖੇਤੀਬਾੜੀ ਮੰਤਰੀ ਦੇ ਦਰਾਂ ਮੂਹਰੇ ਜਿਹੜਾ ਧਰਨਾ ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ, ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋਏ ਆ। ਉਹ ਤੇ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਮੁਆਵਜ਼ਾ ਦਿਓ। ਹਾਲੇ ਤੱਕ ਜਿਹੜਾ ਉਹ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ। ਸੋ ਉਹ ਜਿਹੜੀਆਂ ਉੱਥੇ ਮੰਗਾਂ ਲੈ ਕੇ ਬੈਠੇ ਆ, ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾਂ ਤੇ ਲੜਦਾ ਆ ਤੇ ਹੁਣ ਵੀ ਜਿਹੜਾ ਉਹਨਾਂ ਦੇ ਨਾਲ ਆ। ਸੋ ਇੱਕ ਜਿਹੜਾ ਨਵਾਂ ਮੁੱਦਾ ਆਇਆ ਕਿ ਕੋਈ Punjab ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ, ਕਿਸੇ ਦੇ ਕੋਈ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ, ਮੈਂ ਗੱਲ ਕਰਦਾ ਕਿ ਭਾਨਾ ਸਿੱਧੂ ਦੀ। ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ। ਤੋ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ, ਜਿਹੜੇ ਲੋਕਾਂ ਦੀ ਮਦਦ ਕਰਦੇ ਆ, ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ। ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ, ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ, ਔਰ ਦੂਜਾ ਫਿਰ ਚੈਨ ਚੋਰੀ ਕਰਨ ਦਾ, ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ, ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ। ਇਹਦਾ ਮਤਲਬ ਵੀ ਇਹ Punjab ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜ੍ਹਨੇ ਵਾਲੇ ਲੋਕ ਆ, ਇਸ ਤਰ੍ਹਾਂ ਤਾਂ ਇਹ Punjab ਦੇ ਵਿੱਚ ਇਹਨਾਂ ਦੀ ਆਵਾਜ਼ ਦਬਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਵੀ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘਟੀਆ ਕੰਮ ਨਹੀਂ ਕਰਨਾ ਚਾਹੀਦਾ। ਸੋ ਜਿਹੜਾ ਭਾਨਾ ਸਿੱਧੂ ਆ ਉਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਇੱਕ ਅਸੀਂ ਮਤਾ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।